ਸਤਿ ਸ਼੍ਰੀ ਅਕਾਲ ਦੋਸਤੋ, ਪੇਸ਼ ਹੈ ਤੁਹਾਡੇ ਲਈ ਇੱਕ ਨਵੀਂ ਕਹਾਣੀ ਜਿਸ ਦਾ ਨਾਮ ਹੈ ਇੱਕ ਵੱਖਰਾ ਜਿਹਾ ਸਕੂਨ। ਇਹ ਕਹਾਣੀ Dr. Faqir Chand Shukla ਹੋਰਾਂ ਦੀ ਲਿਖੀ ਹੋਈ ਹੈ। ਪਿੰਡੋਂ ਪੜ੍ਹਾਈ ਪੂਰੀ ਕਰਨ ਮਗਰੋਂ ਅਗਲੀ ਪੜ੍ਹਾਈ ਲਈ ਮੈਂ ਲੁਧਿਆਣੇ ਦੇ ਇੱਕ ਚੰਗੇ ਸਕੂਲ ਵਿੱਚ ਦਾਖਲ ਹੋ ਗਿਆ ਸੀ। ਪਰ ਪਤਾ ਨਹੀਂ ਕਿਉਂ ਮੈਨੂੰ ਸ਼ਹਿਰੀ ਮੁੰਡਿਆਂ ਤੋਂ ਡਰ ਜਿਹਾ ਲੱਗਿਆ ਰਹਿੰਦਾ। ਮੇਰਾ ਸਾਦਾ ਪਹਿਰਾਵਾ ਅਤੇ ਅੰਗਰੇਜ਼ੀ ਬੋਲਣ ਦਾ ਪੇਂਡੂ ਲਹਿਜਾ ਉਹਨਾਂ ਲਈ ਮੇਰਾ ਮਜ਼ਾਕ ਉਡਾਉਣ ਦਾ ਸਬੱਬ ਬਣਦਾ ਜਾਂਦਾ ਸੀ। ਇੱਕ ਦਿਨ ਟੀਚਰ ਉੱਤੇ ਪਤਾ ਨਹੀਂ ਕਿਵੇਂ ਮੈਨੂੰ ਇੰਨਾ ਗੁੱਸਾ ਆ ਗਿਆ ਕਿ ਮੈਂ ਇੱਕ ਸ਼ਹਿਰੀ ਮੁੰਡੇ ਦੀ ਚੰਗੀ ਝੰਡ ਕਰ ਦਿੱਤੀ। ਅਗਲੇ ਦਿਨ ਕਈ ਮੁੰਡੇ ਮੈਨੂੰ ਖੁਸ਼ੀ-ਖੁਸ਼ੀ ਆਪਣੇ ਨਾਲ ਬਿਠਾਉਣ ਲਈ ਤਿਆਰ ਹੋ ਗਏ ਸਨ ਤੇ ਇਸੇ ਤਰ੍ਹਾਂ ਆਪਣੀ ਗੱਡੀ ਰੁੜ੍ਹਨ ਲੱਗੀ ਸੀ। ਓਨੀਂ ਦਿਨੀਂ ਸਾਨੂੰ ਅੰਗਰੇਜ਼ੀ ਵਾਲੇ ਮਾਸਟਰ ਜੀ ਨੇ ਲੇਡੀ ਕਲੇਅਰ ਨਾਂ ਦੀ ਕਵਿਤਾ ਚੇਤੇ ਕਰਨ ਲਈ ਆਖਿਆ ਸੀ। ਉਹਨਾਂ ਨੇ ਪਤਾ ਨਹੀਂ ਕਿਉਂ ਆਖ ਦਿੱਤਾ ਸੀ ਕਿ ਇਹ ਕਵਿਤਾ ਡਾਇਨ ਨਾਂ ਦੀ ਗਾਈਡ ਵਿੱਚੋਂ ਚੇਤੇ ਕਰਨੀ ਹੈ, ਪਾਇਨੀਅਰ ਵਿੱਚੋਂ ਨਹੀਂ। ਮੇਰੀ ਆਰਥਿਕ ਹਾਲਤ ਬਹੁਤ ਖਸਤਾ ਸੀ। ਮੇਰੇ ਕੋਲ ਦੋਵਾਂ ਵਿੱਚੋਂ ਕੋਈ ਗਾਈਡ ਨਹੀਂ ਸੀ। ਮੇਰੇ ਇੱਕ ਦੋਸਤ ਕੋਲ ਪਾਇਨੀਅਰ ਗਾਈਡ ਸੀ। ਮੈਂ ਸੋਚਿਆ ਉਸ ਕੋਲੋਂ ਕੁਝ ਦੇਰ ਲਈ ਮੰਗ ਕੇ ਕਾਪੀ ਉੱਤੇ ਨੋਟ ਕਰ ਲਵਾਂਗਾ। ਪਰ ਮੰਗਣ ਉੱਤੇ ਉਸ ਨੇ ਕਿਤਾਬ ਹੀ ਮੈਨੂੰ ਫੜਾ ਦਿੱਤੀ। "ਤੂੰ ਲੈ ਜਾ ਯਾਰ, ਮੈਥੋਂ ਨਹੀਂ ਪੜ੍ਹ ਹੁੰਦੀ। ਨਾਲੇ ਜੇ ਸੁਣਾਇਆ ਨਹੀਂ ਤਾਂ ਕੀ ਹੋਜੂ, ਦੋ ਚਾਰ ਛਿੱਤਰ ਹੀ ਪੈ ਜਾਣਗੇ, ਕੀ ਫ਼ਰਕ ਪੈਂਦਾ ਹੈ, ਆਪਾਂ ਨੂੰ ਤਾਂ ਬਥੇਰੀ ਵਾਰ ਕੁੱਟ ਪਈ ਐ।" ਮੈਂ ਹੈਰਾਨ ਸੀ ਕਿ ਇਸ ਨੂੰ ਕੁੱਟ ਖਾ ਕੇ ਵੀ ਸ਼ਰਮ ਨਹੀਂ ਆਉਂਦੀ ਤੇ ਮੇਰੇ ਡਰ ਦੇ ਮਾਰੇ ਸਾਹ ਸੁੱਕ ਰਹੇ ਹਨ ਕਿ ਕਿਤੇ ਮਾਸਟਰ ਜੀ ਬੇਇੱਜ਼ਤੀ ਨਾ ਕਰ ਦੇਣ। ਖੈਰ, ਉਸ ਦੀ ਗਾਈਡ ਲੈ ਕੇ ਮੈਂ ਚੰਗੀ ਤਰ੍ਹਾਂ ਘੋਟਾ ਲਾ ਲਿਆ ਸੀ। ਅਗਲੇ ਦਿਨ ਮਾਸਟਰ ਜੀ ਨੇ ਸਬਕ ਸੁਣਿਆ ਤਾਂ ਅੱਧੀ ਫੀਸਦੀ ਤੋਂ ਵੱਧ ਵਿਦਿਆਰਥੀਆਂ ਨੂੰ ਚੇਤੇ ਨਹੀਂ ਸੀ। ਮੇਰੀ ਵਾਰੀ ਆਈ ਤਾਂ ਮੈਂ ਫਟਾਫਟ ਸੁਣਾ ਦਿੱਤੀ। ਮਾਸਟਰ ਜੀ ਨੇ ਜਮਾਤ ਦੇ ਬਾਕੀ ਮੁੰਡਿਆਂ ਨੂੰ ਜਿਵੇਂ ਝਾੜ ਪਾਉਂਦੇ ਹੋਏ ਆਖਿਆ ਸੀ, "ਓਏ, ਕੋਈ ਸ਼ਰਮ ਹਯਾ ਹੈ ਤੁਹਾਨੂੰ? ਇੱਕ ਛੋਟੀ ਜਿਹੀ ਪੋਇਮ ਤੁਹਾਡੇ ਤੋਂ ਚੇਤੇ ਨਹੀਂ ਹੁੰਦੀ?" ਉਹਨਾਂ ਮੁੜ ਮੈਨੂੰ ਸ਼ਾਬਾਸ਼ੀ ਦਿੰਦਿਆਂ ਆਖਿਆ, "ਵਾਹ, ਦੇਖੋ ਫ਼ਕੀਰ ਚੰਦ ਨੇ ਕਿੰਨਾ ਵਧੀਆ ਸੁਣਾਇਆ ਹੈ, ਵੈਰੀ ਗੁੱਡ ਬੇਟੇ।" ਬਿੰਦ ਕੁ ਰੁਕ ਕੇ ਉਹਨਾਂ ਮੈਨੂੰ ਪੁੱਛਿਆ, "ਹਾਂ ਪੁੱਤ, ਕਿੱਥੋਂ ਚੇਤੇ ਕੀਤੀ ਸੀ, ਡਾਇਨ ਵਿੱਚੋਂ?" "ਨਹੀਂ ਸਰ, ਪਾਇਨੀਅਰ 'ਚੋਂ।" ਪਤਾ ਨਹੀਂ ਕਿਉਂ ਮੈਂ ਖੁਦ ਨੂੰ ਬਹੁਤ ਸੱਤਿਆਵਾਦੀ ਰਾਜਾ ਹਰੀਸ਼ ਚੰਦਰ ਸਮਝਦਾ ਸੀ। ਇੰਨਾ ਕਹਿਣ ਦੀ ਦੇਰ ਸੀ ਕਿ ਮਾਸਟਰ ਜੀ ਜਿਵੇਂ ਅੱਗ ਬਬੂਲਾ ਹੋ ਗਏ। "ਮੈਂ ਤਾਂ ਤੁਹਾਨੂੰ ਡਾਇਨ ਵਿੱਚੋਂ ਚੇਤੇ ਕਰਨ ਲਈ ਆਖਿਆ ਸੀ।" "ਮਾਸਟਰ ਜੀ, ਲੇਡੀ ਕਲੇਅਰ ਤਾਂ ਉਹੀਓ ਰਹਿਣੀ ਏ, ਭਾਵੇਂ ਜਿੱਥੋਂ ਮਰਜ਼ੀ ਚੇਤੇ ਕਰੀਏ, ਇਸ ਨਾਲ ਕੀ ਫ਼ਰਕ ਪੈਂਦਾ?" ਸਕੂਲ ਵੇਲੇ ਹੀ ਡਰਾਮਿਆਂ ਅਤੇ ਵਾਦ-ਵਿਵਾਦਾਂ ਮੁਕਾਬਲਿਆਂ ਵਿੱਚ ਭਾਗ ਲੈਣ ਕਰਕੇ ਮੈਨੂੰ ਬੋਲਣ ਦੀ ਭੋਰਾ ਵੀ ਝਿਜਕ ਨਹੀਂ ਸੀ। ਮੇਰੇ ਇਹਨਾਂ ਸ਼ਬਦਾਂ ਨੇ ਜਿਵੇਂ ਬਲਦੀ ਉੱਤੇ ਤੇਲ ਦਾ ਕੰਮ ਕੀਤਾ ਸੀ। "ਮੈਂ ਦੱਸਦਾ ਹਾਂ ਤੈਨੂੰ ਕੀ ਫ਼ਰਕ ਪੈਂਦਾ, ਬਹੁਤਾ ਚਪਰ-ਚਪਰ ਕਰੀ ਜਾ ਰਿਹਾ ਐਂ।" ਮਾਸਟਰ ਜੀ ਨੇ ਗੁੱਸੇ ਨਾਲ ਚੀਕਦਿਆਂ ਮੇਰਾ ਵੜਾਂਗਾ ਸ਼ੁਰੂ ਕਰ ਦਿੱਤਾ। ਛੇਤੀ ਹੀ ਉਹ ਮੈਨੂੰ ਕੁੱਟ-ਕੁੱਟ ਕੇ ਜਿਵੇਂ ਥੱਕ ਗਏ ਸਨ। ਆਖ਼ਰ ਉਹਨਾਂ ਮੈਨੂੰ ਕਲਪਦਿਆਂ ਕਿਹਾ, "ਰੋਂਦਾ ਵੀ ਨਹੀਂ, ਕੁੱਟ ਖਾ-ਖਾ ਕੇ ਮੈਨੂੰ ਸਾਹ ਚੜ੍ਹ ਗਿਆ, ਹੱਥ ਵੀ ਦੁਖਣ ਲੱਗੇ ਨੇ।"
ਮੈਂ ਪਿੰਡ ਦਾ ਜੰਮਪਲ ਅਤੇ ਗੁੰਦਵੇਂ ਸਰੀਰ ਵਾਲਾ ਸੀ। ਮਾਸਟਰ ਜੀ ਦੀ ਕੁੱਟ ਦਾ ਮੈਨੂੰ ਸਰੀਰਕ ਤੌਰ 'ਤੇ ਬਹੁਤਾ ਦੁੱਖ ਨਾ ਹੋਇਆ, ਪਰ ਮਨ ਹੀ ਮਨ ਤਿਲਮਿਲਾ ਉੱਠਿਆ। ਮਾਸਟਰ ਜੀ ਦਾ ਇਹ ਵਰਤਾਓ ਮੈਥੋਂ ਬਰਦਾਸ਼ਤ ਨਾ ਹੋਇਆ। ਮੇਰੇ ਮਨ ਵਿੱਚ ਹਲਚਲ ਮਚ ਗਈ। ਆਖਰ ਉਸ ਰਾਤ ਮੈਂ ਇਸ ਘਟਨਾ ਨੂੰ ਇੱਕ ਕਹਾਣੀ ਦਾ ਰੂਪ ਦੇ ਦਿੱਤਾ। ਉਸ ਵੇਲੇ ਇੰਨੀ ਸਮਝ ਨਹੀਂ ਸੀ ਕਿ ਪਾਤਰਾਂ ਦੇ ਨਾਂ ਅਤੇ ਸਥਾਨ ਬਦਲਣੇ ਹੁੰਦੇ ਹਨ। ਮੈਂ ਸਕੂਲ ਅਤੇ ਮਾਸਟਰ ਜੀ ਦੇ ਨਾਂ ਵੀ ਅਸਲ ਲਿਖ ਦਿੱਤੇ ਸਨ ਤੇ ਉਹ ਕਹਾਣੀ ਇੱਕ ਅਖ਼ਬਾਰ ਵਿੱਚ ਛਪਣ ਲਈ ਭੇਜ ਦਿੱਤੀ ਸੀ। ਕੁਝ ਦਿਨਾਂ ਮਗਰੋਂ ਉਹ ਕਹਾਣੀ ਅਖ਼ਬਾਰ ਵਿੱਚ ਛਪ ਗਈ ਅਤੇ ਕਹਾਣੀ ਦੇ ਅੰਤ ਵਿੱਚ ਮੇਰੀ ਜਮਾਤ 10ਵੀਂ ਈ ਅਤੇ ਸਕੂਲ ਦੇ ਸ਼ਹਿਰ ਦਾ ਨਾਂ ਵੀ ਛਪਿਆ ਹੋਇਆ ਸੀ। ਅਖ਼ਬਾਰ ਸਕੂਲ ਵਿੱਚ ਆਉਂਦਾ ਸੀ, ਇਸ ਲਈ ਸਵੇਰੇ ਸਕੂਲ ਲੱਗਣ ਤੱਕ ਕਈਆਂ ਨੂੰ ਪਤਾ ਲੱਗ ਚੁੱਕਾ ਸੀ ਕਿ ਉਸ ਦਿਨ ਅਖ਼ਬਾਰ ਵਿੱਚ ਮੇਰੀ ਕਹਾਣੀ ਛਪੀ ਹੈ। ਸਕੂਲ ਵਿੱਚ ਸਵੇਰੇ ਪ੍ਰਾਰਥਨਾ ਸਭਾ ਹੁੰਦੀ ਸੀ। ਅਸੈਂਬਲੀ ਵਿੱਚ ਹੈੱਡਮਾਸਟਰ ਸਾਹਿਬ ਨੇ ਮਾਈਕ ਉੱਤੇ ਪੁੱਛਿਆ, "ਫ਼ਕੀਰ ਚੰਦ ਸ਼ੁਕਲਾ 10ਵੀਂ ਕੌਣ ਹੈ?" ਮੈਂ ਆਪਣਾ ਹੱਥ ਖੜ੍ਹਾ ਕਰ ਦਿੱਤਾ। ਹੈੱਡਮਾਸਟਰ ਸਾਹਿਬ ਹਿੰਦੀ ਬੋਲਦੇ ਸਨ। ਉਹਨਾਂ ਫਿਰ ਪੁੱਛਿਆ, "ਆਜ ਆਪਕੀ ਕਹਾਣੀ ਪ੍ਰਕਾਸ਼ਿਤ ਹੁਈ ਹੈ?" ਮੈਂ ਹਾਂ ਵਿੱਚ ਜਵਾਬ ਦਿੱਤਾ। "ਪ੍ਰਾਰਥਨਾ ਕੇ ਤੁਰੰਤ ਬਾਅਦ ਮੇਰੇ ਕਾਰਿਆਲਿਆ ਮੇਂ ਆ ਕੇ ਮਿਲਣਾ।" ਉਹਨਾਂ ਨੇ ਆਪਣਾ ਹੁਕਮ ਸੁਣਾ ਦਿੱਤਾ ਸੀ। ਮੇਰੇ ਜਮਾਤੀ ਕਹਿਣ ਲੱਗੇ, "ਤੇਰੀ ਕਹਾਣੀ ਉੱਤੇ ਖੁਸ਼ ਹੋ ਕੇ ਬਾਬੇ ਨੇ ਸ਼ਾਬਾਸ਼ ਦੇਣ ਲਈ ਬੁਲਾਇਆ ਹੋਣਾ, ਜਾ ਛੇਤੀ ਜਾ।" ਮੈਂ ਪ੍ਰਾਰਥਨਾ ਸਭਾ ਖ਼ਤਮ ਹੁੰਦਿਆਂ ਹੀ ਉਹਨਾਂ ਦੇ ਦਫ਼ਤਰ ਵੱਲ ਤੁਰ ਪਿਆ। ਇਜਾਜ਼ਤ ਲੈ ਕੇ ਮੈਂ ਉਹਨਾਂ ਦੇ ਕਮਰੇ ਅੰਦਰ ਚਲਾ ਗਿਆ। ਪਰ ਇਹ ਕੀ, ਮੇਰੇ ਅੰਦਰ ਵੜਦਿਆਂ ਸਾਰ ਉਹਨਾਂ ਹੱਥ ਵਿੱਚ ਫੜੀ ਖੂੰਡੀ ਨਾਲ ਮੈਨੂੰ ਕੁੱਟਣਾ ਸ਼ੁਰੂ ਕਰ ਦਿੱਤਾ। "ਸ਼ਰਮ ਨਹੀਂ ਆਤੀ ਆਪਣੇ ਅਧਿਆਪਕੋਂ ਕੋ ਬਦਨਾਮ ਕਰਤੇ ਹੁਏ? ਯਹ ਤੁਮਨੇ ਹੀ ਲਿਖਾ ਹੈ ਕਿ ਮਾਸਟਰ ਜੀ ਕਿਤਾਬੋਂ ਪਰ ਕਮੀਸ਼ਨ ਲੇਨੇ ਕੇ ਲਿਏ ਮੇਰੇ ਜੈਸੇ ਵਿਦਿਆਰਥੀਓਂ ਕੀ ਸਬਕ ਸੁਨਾਨੇ ਪਰ ਭੀ ਪਿਟਾਈ ਕਰ ਦੇਤੇ ਹੈਂ। ਉਨ੍ਹੇਂ ਤੋ ਸਬਕ ਸੁਨਾਨੇ ਸੇ ਮਤਲਬ ਹੋਨਾ ਚਾਹੀਏ, ਹਮ ਕਹੀਂ ਸੇ ਭੀ ਯਾਦ ਕਰੇਂ। ਕਿਉਂ ਹਮੇਂ ਏਕ ਵਿਸ਼ੇਸ਼ ਪੁਸਤਕ ਸੇ ਹੀ ਯਾਦ ਕਰਨੇ ਕੋ ਕਹਤੇ ਹੈਂ?" ਉਹਨਾਂ ਨੇ ਕੁੱਟ-ਕੁੱਟ ਕੇ ਮੇਰੇ ਸਰੀਰ ਉੱਤੇ ਲਾਸਾਂ ਪਾ ਦਿੱਤੀਆਂ ਸਨ। ਮੈਂ ਕੁਝ ਕਹਿਣਾ ਚਾਹਿਆ, ਪਰ ਮੈਨੂੰ ਕੁਝ ਬੋਲਣ ਦਾ ਮੌਕਾ ਹੀ ਨਹੀਂ ਦਿੱਤਾ ਗਿਆ। ਖੂੰਡੀ ਨਾਲ ਕੁੱਟਦੇ ਰਹੇ। ਆਖ਼ਰ ਕਦੋਂ ਤੱਕ ਉਹ ਕੁੱਟਦੇ ਰਹਿੰਦੇ? ਛੇਤੀ ਹੀ ਉਹਨਾਂ ਨੂੰ ਸਾਹ ਚੜ੍ਹ ਗਿਆ ਸੀ। ਉਹ ਲੰਮੇ-ਲੰਮੇ ਸਾਹ ਲੈਣ ਲੱਗੇ ਸਨ। ਹੁਣ ਪਤਾ ਨਹੀਂ ਕਿਸ ਕਾਰਨ ਉਹਨਾਂ ਨੇ ਮੇਰੀ ਗੱਲ ਸੁਣਨ ਦੀ ਬੇਨਤੀ ਪ੍ਰਵਾਨ ਕਰ ਲਈ। ਮੈਂ ਉਹਨਾਂ ਨੂੰ ਲੇਡੀ ਕਲੇਅਰ ਵਾਲੀ ਸਾਰੀ ਘਟਨਾ ਸੱਚੋ-ਸੱਚ ਸੁਣਾ ਦਿੱਤੀ ਕਿ ਕਿਵੇਂ ਮੈਨੂੰ ਅੰਗਰੇਜ਼ੀ ਵਾਲੇ ਮਾਸਟਰ ਜੀ ਨੇ ਬਿਨਾਂ ਕਿਸੇ ਕਸੂਰ ਤੋਂ ਕੁੱਟਿਆ ਸੀ। ਮੈਂ ਕਿਹਾ, "ਸਰ, ਮੈਨੂੰ ਲਿਖਣ ਦਾ ਸ਼ੌਕ ਹੈ। ਮੈਂ ਹੋਰ ਤਾਂ ਕੁਝ ਨਹੀਂ ਕਰ ਸਕਦਾ ਸੀ, ਇਸ ਲਈ ਆਪਣੇ ਗੁੱਸੇ ਤੇ ਆਪਣੇ ਨਾਲ ਹੋਈ ਜ਼ਿਆਦਤੀ ਨੂੰ ਕਹਾਣੀ ਦਾ ਰੂਪ ਦੇ ਦਿੱਤਾ।" ਹੈੱਡਮਾਸਟਰ ਸਾਹਿਬ ਨੂੰ ਹੁਣ ਸ਼ਾਇਦ ਆਪਣੇ ਵਰਤਾਓ ਉੱਤੇ ਅਫ਼ਸੋਸ ਹੋ ਰਿਹਾ ਹੋਵੇ। ਉਹਨਾਂ ਨੇ ਪਿਆਰ ਨਾਲ ਮੈਨੂੰ ਗਲਵੱਕੜੀ ਵਿੱਚ ਲੈਂਦਿਆਂ ਮੇਰਾ ਮੱਥਾ ਚੁੰਮਦਿਆਂ ਕਿਹਾ, "ਬੇਟਾ, ਸੱਚ ਬੋਲਨਾ ਬਹੁਤ ਕਠਿਨ ਹੋਤਾ ਹੈ। ਬਹੁਤ ਮੁਸੀਬਤੇਂ ਸਹਿਨੀ ਪੜਤੀ ਹੈਂ। ਅਗਰ ਤੁਮਨੇ ਇਸੀ ਪ੍ਰਕਾਰ ਸੱਚ ਕਾ ਦਾਮਨ ਨਹੀਂ ਛੋੜਾ ਤੋ ਮੁਝੇ ਬਹੁਤ ਖੁਸ਼ੀ ਹੋਗੀ।"
ਤੇ ਲਓ ਜੀ, ਉਹ ਦਿਨ ਹੈ ਤੇ ਅੱਜ ਦਾ ਦਿਨ। ਕੋਈ ਯਕੀਨ ਕਰੇ ਭਾਵੇਂ ਨਾ, ਮੈਂ ਝੂਠ ਨੂੰ ਨੇੜੇ ਫੜਕਣ ਨਹੀਂ ਦਿੱਤਾ। ਸੱਚ ਬੋਲਣ ਕਰਕੇ ਮੈਂ ਜ਼ਿੰਦਗੀ ਵਿੱਚ ਕਿੰਨੇ ਕੁ ਰਗੜੇ ਖਾਧੇ, ਕਿੰਨੇ ਕੁ ਪੁਆੜੇ ਪਏ ਤੇ ਕਿੰਨੇ ਕੁ ਮੇਰੇ ਨਾਲ ਰੁੱਸੇ, ਕਿੰਨਿਆਂ ਤੋਂ ਲਾਹ ਪਾਹ ਕਰਵਾਉਣੀ ਪਈ, ਇਹ ਕੋਈ ਸੋਚ ਵੀ ਨਹੀਂ ਸਕਦਾ। ਪਰ ਸੱਚ ਬੋਲਣ ਦਾ ਆਪਣਾ ਹੀ ਆਨੰਦ ਹੈ। ਰਗੜੇ ਤਾਂ ਮਨੁੱਖ ਨੂੰ ਜ਼ਿੰਦਗੀ ਵਿੱਚ ਉਂਝ ਵੀ ਕਿਤੇ ਨਾ ਕਿਤੇ ਲੱਗ ਹੀ ਜਾਂਦੇ ਹਨ, ਫੇਰ ਸੱਚ ਬੋਲਣ ਤੋਂ ਮੂੰਹ ਕਿਉਂ ਮੋੜੀਏ? ਜੇਕਰ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਧੰਨਵਾਦ।